ਮੈਂ ਸੋਚਣ ਡਿਆ ਕਿ ਨਵਦੀਪ ਨੂੰ ਰਾਤ ਹੀ ਲੈ ਕੇ ਗਏ ਉਹਦੇ ਪੇਕੇ, ਤੇ ਦਿਨ ਚੜ੍ਹਦਿਆਂ ਹੀ ਸਾਰੇ ਪਿੰਡ 'ਚ ਪਤਾ ਨਹੀਂ ਕਿਹਨੇ ਦੱਸ ਦਿੱਤਾ ਵਾ ਵੀ ਇਦਾਂ ਇਦਾਂ ਲੜਾਈ ਝਗੜਾ ਹੁੰਦਾ ਇਹਨਾਂ ਦੇ ਘਰ ਤੇ ਉਹ ਪੇਕੇ ਉਹਦੇ ਲੈ ਗਏ ਆ ਉਹਨੂੰ।
ਲੋਕਾਂ ਦੀ ਗੱਲ ਕਰਨੀ ਹੈ, ਲੋਕੀ ਤੇ ਕੰਧਾਂ ਨਾਲ ਲੱਗੇ ਰਹਿੰਦੇ ਆ। ਆਪਣੇ ਘਰ ਦਾ ਕਿਸੇ ਨੂੰ ਨਹੀਂ ਪਤਾ ਤੇ ਕਿਸੇ ਦੇ ਘਰ ਦਾ ਮਿੰਟੋ ਮਿੰਟ ਹੀ ਖਬਰਾਂ ਰੱਖਦੇ ਨੇ ਵੀ ਹੁਣ ਕੀ ਹੋਇਆ ਤੇ ਘੜੀ ਕੁ ਨੂੰ ਕੀ ਹੋਇਆ।
ਨਾਲੇ ਰਾਤ ਦਾ ਟਾਈਮ ਆ, ਲੋਕੀ ਓਦਾਂ ਬੜੀ ਸੂਹ ਕੱਢਦੇ ਮੇਰੇ ਹਿਸਾਬ ਨਾਲ ਵੀ ਕੌਣ ਗਿਆ ਵਾ, ਕਿੱਥੋਂ ਆਇਆ, ਕੀ ਹੋਇਆ, ਹਨਾ?
ਆ ਮੈਂ ਜਦੋਂ ਬਾਹਰ ਨਿਕਲਾਂ ਨਾ, ਆ ਜਿਹੜੀ ਗੁਰਲੀਨ ਆ, ਇਹਨੇ ਇੱਕ ਮਾਸਾ ਕੁ ਗੇਟ ਤਾਈਂ ਝੀਤ ਖਾਣੀ ਵੇਂਹਦੀ ਰਹਿਣਾ। ਇਹਨੂੰ ਤਾਂ ਹੋਰ ਕੋਈ ਕੰਮ ਹੀ ਨਹੀਂ ਆ, ਬਸ ਇਹਨੇ ਜਦੋਂ ਵੇਖੋ ਗੇਟ ਨਾਲ ਲੱਗੀ ਹੋਣਾ।
ਨਾਲੇ ਸਾਡੇ ਘਰ ਦੇ ਜਿੱਦਾਂ ਦੇ ਹੁਣ ਹਾਲਾਤ ਚੱਲਣ ਡਏ ਆ ਨਾ, ਉਹਦੇ ਕਰਕੇ ਵੀ ਪਿੰਡ ਬੜਾ ਚੁਕੰਨਾ ਵਾ ਨਾ, ਵੀ ਕਿਹੜਾ ਵੇਲਾ ਹੋਏ ਤੇ ਨਿਕਲਣ ਇੱਥੋਂ ਘਰੋਂ, ਵੀ ਇਹਨਾਂ ਦੇ ਕਰਜ਼ਾ ਕੁਰਜ਼ਾ ਬੜਾ ਚੜ੍ਹ ਗਿਆ ਵਾ ਤੇ ਇਹਨਾਂ ਦੀ ਪੈਲੀ ਵਿਕਣ ਡਈ ਆ। ਸਾਰੀ ਗੱਲ ਦਾ ਤਾਂ ਲੋਕਾਂ ਨੂੰ ਪਤਾ ਵਾ, ਤਾਂ ਧਿਆਨ ਰੱਖਦੇ ਆ, ਮੈਂ ਹਿਸਾਬ ਲਾਇਆ ਸਾਡਾ ਜ਼ਿਆਦਾ।
ਚਲੋ ਕੋਈ ਗੱਲ ਨਹੀਂ, ਇਹ ਤੇ ਨਹੀਂ ਹੁੰਦੀ ਵੀ ਹੁੰਦੀਆਂ ਤਾਂ ਹਰ ਇੱਕ ਦੇ ਘਰ 'ਚ ਆ। ਕਿਸੇ ਦੀਆਂ ਅੰਦਰ ਹੋ ਜਾਂਦੀਆਂ ਨੇ, ਕਿਸੇ ਦੀਆਂ ਬਾਹਰ ਹੋ ਜਾਂਦੀਆਂ ਨੇ, ਤੇ ਬਾਕੀ ਕਿਹਦੇ ਨਹੀਂ ਹੁੰਦੀਆਂ? ਸਾਰਿਆਂ ਘਰਾਂ 'ਚ ਹੋਣ ਡਈਆਂ ਨੇ। ਸਾਡੀਆਂ ਉਦਾਂ ਲੋਕਾਂ ਨੇ ਬਹੁਤੀਆਂ ਵੱਡੀਆਂ ਕਰਤੀਆਂ ਨੇ।
ਉਹ ਚੱਲ ਛੱਡ, ਹੁਣ ਜਿਹੜਾ ਲੋਕਾਂ ਨੂੰ ਪਤਾ ਵਾ ਉਹ ਤੇ ਹੈ ਹੀ ਆ। ਬਦਨਾਮੀ ਸਾਡੀ ਹੋਣੀ ਉਹ ਹੋਣ ਡਈ ਆ। ਇਹ ਆ ਵੀ ਚੱਲ ਜਦੋਂ ਵਿਕਣੀ ਆ ਉਹ ਤੇ ਉਦੋਂ ਹੀ ਵਿਕਣੀ ਆ। ਹੁਣ ਮਾੜਾ ਮੋਟਾ ਜਿਹੜਾ ਝੋਨਾ ਲਾਇਆ, ਮੈਂ ਜਾ ਕੇ ਉਹਦਾ ਪਾਣੀ ਧਾਣੀ ਤੇ ਵੇਖਾਂ।
ਜਦੋਂ ਤੁਸੀਂ ਵੇਚਣ ਵੱਲੋਂ ਕਹਿੰਦੇ ਨਾ, ਇੱਕ ਵਾਰੀ ਦਿਲ ਨੂੰ ਧੂਹ ਪੈ ਜਾਂਦੀ ਹੈ।
ਧੂਹ ਤਾਂ ਪੈਂਦੀ ਆ, ਪਰ ਹੁਣ ਕਰੀਏ ਕੀ? ਹੁਣ ਕੋਈ ਵਾਹ ਨਹੀਂ ਨਾ ਹੋਰ ਸਾਡੀ, ਨਾ ਕੋਈ ਸਾਡੀ ਇੰਨੀ ਮਦਦ ਹੀ ਕਰ ਸਕਦਾ ਵਾ। ਇਹ ਕੰਮ ਸਾਨੂੰ ਕਰਨਾ ਹੀ ਪੈਣਾ ਵਾ, ਇਹ ਅੱਕ ਚੱਬਣਾ ਹੀ ਪੈਣਾ ਵਾ। ਮੈਂ ਜਾਵਾਂ ਜਰਾ ਕੁ, ਹੈਂ, ਮੈਂ ਵੇਖ ਆਵਾਂ ਇੱਕ ਵਾਰੀ।
ਅੱਛਾ ਪਰਮਾਤਮਾ, ਕੋਈ ਤੂੰ ਹੀ ਟਹਿਣੀ ਨਵਾ, ਸਾਡੇ ਪੱਲੇ ਤਾਂ ਹੁਣ ਕੁਛ ਨਹੀਂ ਆ, ਕੋਈ ਵਾਹ ਨਹੀਂ ਗੀ। ਲੋਕਾਂ ਨੂੰ ਕੀ ਕਹਿਣਾ ਵਾ, ਜਿਹੜੇ ਕੰਮ ਅਸੀਂ ਕੀਤੇ ਨੇ ਉਹ ਸਾਡੇ ਅੱਗੇ ਆਉਣ ਡਏ ਨੇ। ਜੇ ਅਸੀਂ ਕਿਤੇ ਚੰਗੇ ਕਰ ਲੈਂਦੇ, ਸਿਆਣਪ ਕਰਦੇ, ਤੇ ਹੋ ਸਕਦਾ ਸਾਡੀ ਪੈਲੀ ਵਿਕਣੋਂ ਬਚ ਹੀ ਜਾਂਦੀ। ਪਰ ਆਪਾਂ ਵੀ ਨਹੀਂ ਸੋਚਿਆ ਕਿ ਸਾਡੇ ਪੁੱਤ ਰੋਟੀ ਕਿੱਥੋਂ ਖਾਊਗਾ। ਪੱਲੇ ਕੁਛ ਨਹੀਂ ਰਿਹਾ ਹੈਗਾ। ਚਲੋ।
ਜ਼ਮੀਨ ਅਜੇ ਆਪਣੀ ਆ ਤੇ ਆ ਜਾਣਾ ਮੈਂ ਇੱਧਰ ਨੂੰ, ਹੈਂ। ਝੋਨਾ ਲੱਗਾ ਵਾ, ਕਿੰਨੀ ਰੌਣਕ ਲੱਗੀ ਆ। ਜਿੱਦਣ ਇਹ ਵਿਕ ਗਈ, ਮੈਨੂੰ ਇੱਥੇ ਖਲੋਣ ਨਹੀਂ ਦੇਣਾ ਕਿਸੇ ਨੇ ਵੱਟ ਤੇ, ਹੈਂ। ਜੇ ਮੈਂ ਕੱਲ੍ਹ ਨੂੰ ਆ ਮੋਟਰ ਤੇ ਆਊਂਗਾ ਆਪਣੀ ਤੇ, ਤੇ ਅਗਲੇ ਨੇ ਕਹਿਣਾ, "ਹਾਂ ਭਾ ਦੱਸ, ਕੀ ਕਰਨ ਡਿਆ ਇੱਥੇ?" ਰੱਬਾ, ਇਹੋ ਜਿਹੇ ਦਿਨ ਨਾ ਕਿਸੇ ਦੇ ਆਉਣ ਵੀ ਬੰਦੇ ਦੀ ਜ਼ਮੀਨ ਜਾਇਦਾਦ ਹੀ ਖੁੱਸ ਜੇ। ਬੜਾ ਦੁੱਖ ਹੋਣ ਡਿਆ ਵੇਖ ਕੇ। ਇਹੋ ਜਿਹੀ ਜ਼ਮੀਨ ਕਿਤੇ ਲਈ ਜਾਣ ਡਈ, ਮੁੜ ਕੇ ਕੀ ਕਰੂੰਗਾ ਮੈਂ?
ਇਹ ਤਾਇਆ ਖਲੋਤਾ ਵਾ, ਤਾਏ ਨੂੰ ਮਿਲ ਹੀ ਲੈਨੇ ਆਂ, ਪੁੱਛਦੇ ਆਂ ਹਾਲ ਚਾਲ।
ਓ ਬੱਲੇ ਤਾਇਆ, ਤਾਇਆ ਕੀ ਹਾਲ ਆ?
ਵਧੀਆ ਸੰਨੀ, ਹੋਰ ਕਿੱਦਾਂ?
ਹੋਰ ਠੀਕ ਠਾਕ ਸਿਹਤਾਂ?
ਉਹ ਬਸ ਕਾਹਦੀਆਂ ਸਿਹਤਾਂ ਯਾਰ, ਬਸ।
ਕੀ ਗੱਲ ਹੋ ਗਈ ਆ?
ਏਦਾਂ ਹੀ ਬਸ ਟਾਈਮ ਪਾਸ ਹੋਣ ਡਿਆ ਮਾੜਾ ਮੋਟਾ।
ਨਹੀਂ ਤਾਇਆ, ਦੱਸ ਕੀ ਗੱਲ ਆ? ਮੈਨੂੰ ਤੇ ਗੱਲ ਸੁਣਨ ਚ ਆਈ ਆ ਵੀ ਤੁਸੀਂ ਪੈਲੀ ਵੇਚਣੇ ਲਾਤੀ ਆ।
ਆਹੋ ਸੰਨੀ, ਇਦਾਂ ਬਸ ਹਾਲਾਤ ਹੀ ਇਦਾਂ ਦੇ ਬਣ ਗਏ ਆ, ਪੈਲੀ ਤੇ ਹੁਣ ਵੇਚਣੀ ਪੈਣੀ।
ਤਾਇਆ, ਕੀ ਹਾਲਾਤ ਬਣ ਗਏ? ਤੇਰੀ ਤੇ ਤੂਤੀ ਬੜੀ ਬੋਲਦੀ ਸੀ।
ਉਹ ਇਦਾਂ ਹੀ ਆ, ਦਿਨਾਂ ਦੀ ਗੱਲ ਹੁੰਦੀ ਆ, ਜਦੋਂ ਕੋਈ ਕੰਮ ਪੁੱਠਾ ਪੈ ਜੇ ਫਿਰ।
ਤੇ ਪੈਲੀ ਤੇ ਚੱਲ ਠੀਕ ਆ ਵੇਚਣੇ ਲਾਈ, ਤੇ ਤੂੰ ਤੇ ਘਰ ਵੀ ਵੇਚਣੇ ਲਾਤਾ, ਮੈਨੂੰ ਲੱਗਾ ਪਤਾ।
ਓਏ
ਏਡਾ ਕੀ ਕੰਮ ਹੋ ਗਿਆ ਵਾ?
ਕਰਜ਼ਾ ਲੈ ਲਿਆ ਸੀ ਨਾ ਘਰ ਤੇ ਵੀ, ਤੇ ਫਿਰ ਉਹ ਕਿਸ਼ਤਾਂ ਕੁਸ਼ਤਾਂ ਟੁੱਟ ਗਈਆਂ ਤੇ ਥੋੜਾ ਜਿਹਾ ਥੱਲੇ ਲੱਗ ਗਿਆ, ਹੋਰ ਤੇ ਗੱਲ ਕੋਈ ਨੀ।
ਤੇ ਤਾਇਆ, ਫਿਰ ਉਦੋਂ ਸੋਚਣਾ ਸੀ ਨਾ, ਉਦੋਂ ਤੇ ਤੁਸੀਂ ਆਪਣੀ ਟੌਰ ਦੇ ਚੱਕਰ 'ਚ ਲੈ ਲਿਆ ਕਰਜ਼ਾ, ਤੇ ਹੁਣ ਕੀ ਉੱਤੇ ਬੇਇੱਜ਼ਤੀ ਹੁਣ ਸਾਡੀ ਨਹੀਂ ਹੋਣੀ ਤੁਹਾਡੇ ਨਾਲ?
ਉਹ ਸੰਨੀ, ਫਿਰ ਜਦੋਂ ਇਹੋ ਜਿਹੇ ਕੰਮ ਹੋ ਜਾਂਦੇ ਆ, ਫਿਰ ਬੰਦਾ ਬੇਇੱਜ਼ਤੀ ਵੱਲ ਵੇਖੂਗਾ, ਕੀ ਕਰੂਗਾ?
ਉਹ ਤਾਇਆ, ਘਰ ਵੀ ਜੇ ਤੂੰ ਵੇਚਦਾ ਤੇ ਕੀ ਕਰੇਂਗਾ, ਰਹੇਂਗਾ ਕਿੱਥੇ?
ਉਹ ਚੱਲ ਰਹਿਣ ਨਾਲ ਵੀ ਵੇਖ ਲਾਂਗੇ, ਪਹਿਲਾਂ ਸਿਆਪਾ ਜਿਹਾ ਜਿਹੜਾ ਪਿਆ ਵਾ ਕਰਜ਼ੇ ਰਹਿ ਗਲੋਂ ਲਾਹੀਏ।
ਤਾਇਆ, ਮੇਰੀ ਗੱਲ ਸੁਣ, ਜੇ ਲੱਖ 2 ਲੱਖ ਰੁਪਏ ਨਾਲ ਸਰਦਾ ਵਾ ਤੇ ਅਸੀਂ ਦੇ ਦਈਏ।
ਨਹੀਂ ਸੰਨੀ, ਜੇ ਇੰਨੇ ਨਾਲ ਸਰਦਾ ਹੁੰਦਾ ਫਿਰ ਤਾਂ ਕੋਈ ਗੱਲ ਨਹੀਂ।
ਹਾਂ।
ਪੈਸੇ ਜ਼ਿਆਦਾ ਵਾ।
ਫਿਰ ਤੇ ਤਾਇਆ ਤੇਰਾ ਪਾੜੀ ਪਾਟਾ ਵਾ, ਮੈਨੂੰ ਲੱਗਦਾ ਖੁੱਲਾ ਹੀ ਕਰਜ਼ਾ ਲੈ ਲਿਆ ਤੂੰ ਕਿਤੋਂ।
ਉਹ ਸਾਡੇ ਤੇ ਹਾਲਾਤ ਮਾੜੇ ਹੋ ਗਏ ਆ, ਪਰ ਤੈਨੂੰ ਵੀ ਗੱਲਾਂ ਆਉਣ ਡੈ ਪਈਆਂ ਹੈਂ।
ਉਹ ਗੱਲਾਂ ਤਾਇਆ ਕਾਹਦੀਆਂ ਆਉਣੀਆਂ ਵਾ, ਤੂੰ ਵੀ ਕਿਹੜਾ ਸਾਨੂੰ ਟਿਕਣ ਦਿੰਦਾ ਹੁੰਨਾ, ਕਦੇ ਚਾਚੇ ਦੀਆਂ ਕਦੇ ਭਤੀਜੇ ਦੀਆਂ।
ਚੱਲ ਕਰ ਲਾ ਭਰਾਵਾ ਤੂੰ ਵੀ ਜਿਹੜੀਆਂ ਕਰਨੀਆਂ।
ਬਾਕੀ ਟਾਈਮ ਟਾਈਮ ਦੀ ਗੱਲ ਵਾ ਤਾਇਆ। ਚੱਲ ਠੀਕ ਆ, ਮੈਂ ਚੱਲਦਾ ਵਾਂ, ਬਾਕੀ ਕੋਈ ਲੋੜ ਹੋਊਗੀ ਦੱਸ ਦੀਂ।
ਚੰਗਾ ਚੰਗਾ।
ਹਾਂ, ਸੱਚ ਮੈਨੂੰ ਇੱਕ ਹੋਰ ਗੱਲ ਦਾ ਚੇਤਾ ਆ ਗਿਆ ਈ। ਤਾਇਆ, ਮੈਨੂੰ ਇੱਕ ਹੋਰ ਗੱਲ ਦਾ ਪਤਾ ਲੱਗਾ ਵਾ ਵੀ ਭਾਬੀ ਨੂੰ ਵੀ ਲੈ ਗਏ ਆ।
ਉਹ ਨਹੀਂ ਸੰਨੀ, ਉਹ ਤਾਂ ਆਪਣੇ ਪੇਕੇ ਗਈ ਆ ਮਿਲਣ ਗਿਲਣ।
ਉਹ ਤਾਇਆ ਛੱਡ, ਝੂਠ ਬੋਲੀ ਜਾਂਦਾ ਵਾ, ਸਾਰੇ ਪਿੰਡ ਨੂੰ ਪਤਾ ਵਾ। ਮੈਨੂੰ ਤੇ ਚੇਤਾ ਆ ਗਿਆ, ਮੈਂ ਤਾਂ ਤੈਨੂੰ ਪੁੱਛ ਲਈ ਦੁਬਾਰਾ ਉਤਰ ਕੇ।
ਉਹ ਜਾ ਚੱਲ ਜਾ ਹੁਣ, ਜੇ ਤੈਨੂੰ ਪਤਾ ਤਾਂ ਫੇਰ ਤਾਂ ਡਿਆ ਪੁੱਛਣ ਮੈਨੂੰ।
ਚੱਲ ਚੰਗਾ, ਲੋੜ ਹੋਊਗੀ ਦੱਸ ਦੀਂ।
ਟਿੱਡੀਆਂ ਨੂੰ ਵੀ ਜ਼ੁਕਾਮ ਹੋਇਆ ਵਾ। ਜਿਹੜੇ ਟਕੇ ਟਕੇ ਦੇ ਬੰਦੇ ਸੀ, ਉਹ ਵੀ ਹੁਣ ਮੈਨੂੰ ਗੱਲਾਂ ਕਰਨ ਡਏ ਆ।
ਮੰਮੀ।
ਹਾਂ ਪੁੱਤ।
ਕੀ ਕਰਨ ਡੇ? ਇੱਧਰ ਆਓ।
ਆ ਗਈ, ਕੀ ਗੱਲ ਵਾ, ਕੰਮ ਵਾ ਕੋਈ?
ਕੰਮ ਨਹੀਂ, ਇੱਧਰ ਆਓ, ਬਹਿ ਜਾਓ।
ਹਾਏ ਹਾਏ, ਬਹਿ ਵੀ ਜਾਨੀ ਆ, ਸੁੱਖ ਵਾ?
ਉਹ ਸੁੱਖ ਆ, ਮੇਰੀ ਗੱਲ ਸੁਣੋ।
ਹਾਂ।
ਮੈਂ ਗਿਆ ਸੀ ਬਿਠਵੀਂ।
ਅੱਛਾ।
ਤੇ ਮੈਨੂੰ ਤਾਇਆ ਟੱਕਰਿਆ ਆਉਂਦਾ ਹੁੰਦਾ ਮੋਟਰ ਤੇ।
ਤਾਇਆ ਤੇਰਾ?
ਆਹੋ, ਉੱਥੇ ਖਲੋਤਾ ਸੀਗਾ।
ਅੱਛਾ।
ਤੇ ਮੈਂ ਫਿਰ ਕੀ ਕੀਤਾ ਵੀ ਮੈਂ ਕਿਹਾ ਚੱਲ ਮਿਲ ਹੀ ਜਾਂਦੇ ਆ। ਤੇ ਮੈਂ ਖਿਲਾਰ ਲਿਆ ਮੋਟਰਸਾਈਕਲ ਤੇ। ਉਹਨਾਂ ਦੇ ਹਾਲਾਤ ਹੀ ਮੰਮੀ ਬੜੇ ਮਾੜੇ ਹੋ ਗਏ।
ਅੱਛਾ।
ਚੱਲ ਪੁੱਤ, ਕਰਨੀਆਂ ਭਰਨੀਆਂ ਇੱਥੇ ਹੀ ਆ। ਜਦੋਂ ਮਾੜੇ ਕੰਮ ਕੀਤੇ ਆ ਤੇ ਫਿਰ ਨਤੀਜੇ ਭੁਗਤਣੇ ਪੈਣੇ ਹੁਣ।
ਆਹੋ, ਹੋਰ ਕੀ ਆ, ਮੈਂ ਡਿਆ ਸੀ ਮੈਨੂੰ ਆਂਹਦਾ ਪੈਲੀ ਵੀ ਵਿਕ ਜਾਣੀ ਆ, ਘਰ ਵੀ ਵਿਕ ਜਾਣਾ ਵਾ। ਮੈਂ ਵੀ ਰਹਿਣਾ ਕਿੱਥੇ? ਚਲੋ ਉਹ ਵੀ ਵੇਖਾਂਗੇ।
ਨਹੀਂ, ਤੇ ਤੂੰ ਕਹਿਣਾ ਸੀ ਨਾ ਕਿ ਤਾਇਆ, ਇਹ ਚੀਜ਼ਾਂ ਪਹਿਲਾਂ ਸੋਚਣੀਆਂ ਸੀਗੀਆਂ।
ਮੈਂ ਕਿਹਾ, ਮੈਂ ਤਾਇਆ, ਪਹਿਲੇ ਤੂੰ ਬੜੀਆਂ ਗੱਡੀਆਂ 'ਚ ਘੁੰਮਦਾ ਆਇਆ, ਆਉਂ ਜਾਊਂ ਤੇ
ਇੱਕ ਗੱਡੀ ਤੋਂ ਉਤਰਦਾ ਸੀ, ਦੂਜੀ ਤੇ ਬਹਿ ਜਾਂਦਾ ਸੀਗਾ।
ਤੁਸੀਂ ਤੇ ਮੈਂ ਉਦੋਂ ਸਾਨੂੰ ਕਰਦੇ ਸੀ ਟੀਚਰਾਂ ਵੀ ਆਉਂ ਜਾਊਂ, ਤੇ ਹੁਣ ਮੈਂ ਮੈਂ ਕਿਹਾ, ਮੈਂ ਜੇ ਲੱਖ 2 ਲੱਖ ਦੀ ਲੋੜ ਵਾ ਤੇ ਦੱਸ ਦੇ।
ਆਹੋ, ਠੀਕ ਵਾ। ਫਿਰ ਕੀ ਆਂਦਾ?
ਆਂਦਾ 2 ਲੱਖ ਦਾ ਕੰਮ ਨਹੀਂ ਆ, ਕੰਮ ਹੀ ਵੱਡਾ ਵਾ।
ਉਹਨੇ ਪੰਡਾਂ ਨਾਲ ਕਰਜ਼ਾ ਚੁੱਕਿਆ ਵਾ, ਤੇ 2 ਲੱਖ ਨਾਲ ਵਾ ਕੀ ਬਣਨਾ?
ਤੇ ਤਾਂ ਹੀ ਤਾਂ ਮਹੀਨੇ ਬਾਅਦ ਗੱਡੀ ਬਦਲ ਲੈਂਦੇ ਸੀ ਉਹ।
ਚੱਲ ਪੁੱਤ, ਕੋਈ ਨਹੀਂ, ਮਾੜੇ ਕੰਮਾਂ ਦੇ ਮਾੜੇ ਨਤੀਜੇ ਆ ਗਏ ਨਾ ਸਾਹਮਣੇ।
ਮੈਂ ਤੇ ਕਿਹਾ ਆ, ਮੈਂ ਕਦੇ ਚਾਚੇ ਦੀਆਂ ਤੇ ਕਦੇ ਭਤੀਜੇ ਦੀਆਂ।
ਆਹੋ, ਸਾਨੂੰ ਟਿੱਚਰਾਂ ਕਰਦੇ ਸੀ ਨਾ।
ਤੇ ਹੁਣ ਮੈਨੂੰ ਆਂਹਦਾ ਤੈਨੂੰ ਗੱਲਾਂ ਆਉਂਦੀਆਂ, ਮੈਂ ਵੀ ਟਾਈਮ ਟਾਈਮ ਦੀ ਗੱਲਬਾਤ ਆ। ਹਾਂ।
ਤਾਂ ਕੋਈ ਨਹੀਂ, ਰੱਬ ਕੋਲੋਂ ਡਰਦੇ ਆ।
ਆਹੋ।
ਤੁਹਾਨੂੰ ਤਾਂ ਰੱਬ ਭੁੱਲ ਗਿਆ ਸੀਗਾ, ਤੁਹਾਨੂੰ ਤਾਂ ਰੱਬ ਵੀ ਨਹੀਂ ਚੇਤੇ।
ਮੈਂ ਹਾਂ, ਮੈਂ ਬਾਅਦ ਚ ਮੈਨੂੰ ਚੇਤਾ ਆਇਆ, ਮੈਂ ਕਿਹਾ ਵੀ ਮੈਨੂੰ ਲੱਗਾ ਵੀ ਭਾਬੀ ਵੀ ਚਲ ਗਈ ਆ।
ਆਹੋ, ਉਹਨੂੰ ਵੀ ਲੈ ਗਈ।
ਆਂਹਦਾ ਨਹੀਂ, ਉਹ ਤੇ ਗਈ ਆ ਆਪਣੇ ਪਿੰਡ।
ਅੱਛਾ।
ਉਹਨੇ ਆ ਜਾਣਾ ਵਾ। ਉਹ ਮੈਂ ਕਿਹਾ ਝੂਠ ਨਾ ਮਾਰ, ਸਾਰੇ ਪਿੰਡ ਨੂੰ ਪਤਾ ਵਾ ਵੀ ਚਲ ਗਈ ਆ।
ਕਿੰਨਾ ਕੁ ਪਰਦਾ ਕਿੰਨਾ ਕੁ ਪਰਦਾ ਪਾਓਗੇ?
ਕਿੰਨਾ ਕੁ ਲੁਕਾ ਲੇਗਾ ਮੈਂ?
ਸਾਰੀ ਉਮਰ ਮਰ ਚਲੇ ਪਰਦੇ ਪਾਉਂਦੇ ਹੀ।
ਹਲੇ ਵੀ ਨੀ ਸੱਚ ਦੱਸਣ ਦੇ।
ਹੁਣ ਤੇ ਸਾਰੇ ਪਿੰਡ 'ਚ ਪਤਾ ਵਾ, ਉਹਨੂੰ ਲੈ ਗਏ ਪੇਕੇ ਉਹਦੇ।
ਆਹੋ।
ਉਹਨੇ ਖਾਣਾ ਵੀ ਕੀ ਇੱਥੇ ਰਹਿ ਕੇ ਹੁਣ, ਸਿਰ ਇਹਨਾਂ ਦਾ?
ਪਰ ਮੰਮੀ ਮੇਰੀ ਗੱਲ ਸੁਣੋ, ਉਹਦਾ ਫਰਜ਼ ਬਣਦਾ ਸੀ ਇੱਥੇ ਰਹਿਣ ਦਾ। ਜਦੋਂ ਸੌਖੇ ਟਾਈਮ ਇੱਥੇ ਸੀ ਤੇ ਫਿਰ ਔਖੇ ਟਾਈਮ ਉਹ ਕਿਉਂ ਚਲ ਗਈ?
ਨਹੀਂ ਪੁੱਤ, ਉਹ ਤੋਂ ਕਮਾਉਂਦੇ ਸੀ ਚੋਰੀਆਂ। ਉਹਨੂੰ ਕੁੜੀ ਨੂੰ ਨਹੀਂ ਪਤਾ ਕਿਸੇ ਗੱਲ ਦਾ। ਜਦੋਂ ਅਸਲੀਅਤ ਦਾ ਪਤਾ ਲੱਗਿਆ ਨਾ ਉਹਨੂੰ, ਉਹਨੇ ਫੇਰ ਆਪਣੇ ਪੇਕੇ ਫੋਨ ਕੀਤਾ ਵਾ ਤੇ ਫੇਰ ਅਗਲੇ ਲੈ ਕੇ ਗਏ ਆ।
ਹਾਂ, ਹਾਂ।
ਉਹ ਚੰਗੇ ਭਲੇ ਜੱਟ ਵਾ।
ਆ ਉਹਨਾਂ ਨੂੰ ਥੋੜੀ ਪਤਾ ਵੀ ਕਰਜ਼ੇ ਚੁੱਕ ਚੁੱਕ ਗੱਡੀਆਂ ਲੈਣ ਡਏ ਆ।
ਆਹੋ, ਉਹਨਾਂ ਤਾਂ ਬਸ ਇਹਨਾਂ ਦਾ ਆਹੋ ਨਕਸ਼ਾ ਵੇਖ ਲਿਆ ਉੱਤੋਂ ਉੱਤੋਂ ਹੀ ਤੇ ਵਿੱਚੋਂ ਪਤਾ ਨਹੀਂ ਵਿੱਚੋਂ ਇਦਾਂ ਦੇ ਆਏ।
ਤੇ ਹੁਣ ਬੈਂਕਾਂ ਵਾਲੇ ਆਉਂਦਾ ਵੀ ਘਰ ਤੇ ਚਲੋ ਜੀ।
ਆਉਣੇ ਹੀ ਆ ਬੈਂਕਾਂ ਵਾਲੇ, ਸਭ ਕੁਝ ਵੇਚ ਵਟ ਕੇ ਗਾਂਹ ਜਾਣਾ ਉਹਨਾਂ ਨੇ।
ਚੱਲ ਕੋਈ ਨੀ, ਕੀ ਕਰ ਰਹੇ ਤੁਸੀਂ? ਮੈਨੂੰ ਪਹਿਲੇ ਪਾਣੀ ਦਿਓ ਠੰਡਾ।
ਚੱਲ ਆ, ਆ ਜਾ।
ਆਹੋ।
ਹੁਣ ਗੱਲ ਸੁਣ ਲਾ, ਸਨੀ ਮੈਨੂੰ ਦੱਸਣ ਡਿਆ ਸੀ ਆਣ ਕੇ ਵੀ ਮੰਮੀ, ਮੈਨੂੰ ਤਾਇਆ ਮਿਲਿਆ ਸੀਗਾ ਤੇ ਤਾਏ ਨੇ ਇੰਨਾ ਕੁ ਮੂੰਹ ਕੀਤਾ ਵਾ, ਹੈਂ, ਤੇ ਕਿਤੇ ਰੋਣ ਵਾਲਾ ਮੂੰਹ ਹੋਇਆ ਸੀਗਾ। ਤਾਂ ਆਂਦਾ ਵੇਖ ਕੇ ਤੇ ਓਦਾਂ ਮੈਨੂੰ ਤਰਸ ਆਇਆ ਉਹਦੇ ਵੱਲ, ਤੇ ਪਰ ਆਂਦਾ ਕੀ ਕਰਨਾ ਹੁਣ, ਕੀਤੀਆਂ ਗਾੜੀ ਆਉਣ ਡੀਆਂ, ਹੁਣ ਭੁਗਤਣਾ ਤੇ ਪੈਣਾ ਹੀ ਆ। ਹੈਂ, ਜਦੋਂ ਕਿਸੇ ਨਾਲ ਸਲਾਹ ਕੀਤੀ ਹੁੰਦੀ, ਕੋਈ ਗੱਲਬਾਤ ਕੀਤੀ ਹੁੰਦੀ, ਕੋਈ ਦੱਸਦਾ ਵੀ ਆਹ ਕੰਮ ਨਾ ਕਰੋ, ਉਦੋਂ ਤੇ ਆਂਦੇ ਸਾਡੇ ਜਿੰਨਾ ਅਮੀਰ ਹੀ ਕੋਈ ਨਹੀਂਗਾ। ਹੈਂ, ਸਾਡੇ ਜਿੰਨਾ।
ਫਸਾਉਣ ਨੂੰ ਫਿਰਦੇ ਸੀਗੇ।
ਸਾਨੂੰ ਫਸਾ ਲਿਆ ਸੀ ਪੁੱਤ, ਤੇਰਾ ਪਿਓ ਭੋਲਾ ਵਾ, ਇਹਨੂੰ ਤਾਂ ਫਸਾ ਲਿਆ ਸੀ ਉਹਨਾਂ ਨੇ।
ਚੱਲ ਫੇਰ ਵੀ ਮੰਮੀ ਸਾਨੂੰ ਟਾਈਮ ਨਾਲ ਪਤਾ ਲੱਗ ਗਿਆ ਤੇ ਬਚ ਗਏ ਆ।
ਉਹ ਤੇ ਮੁੰਡਾ ਵਾਕਫ ਨਿਕਲਿਆ ਬੈਂਕ ਵਾਲਾ ਸਨੀ ਦਾ, ਤੇ ਜੇ ਕਿਤੇ ਨਾ ਹੁੰਦਾ ਮੁੰਡਾ ਉੱਥੇ ਲੱਗਾ ਤੇ ਪੁੱਤ ਸਾਡਾ ਵੀ ਆਹ ਹਾਲਾਤ ਹੋਏ ਨੇ ਅੱਜ ਨੂੰ। ਇਹਨਾਂ ਤੇ ਕਢਾ ਕੇ ਪੈਸੇ ਸੈਰ ਸੁਲਫੀਆਂ ਕਰ ਲੈਣੀਆਂ ਸੀਗੀਆਂ, ਹੈਂ, ਘੁੰਮ ਫਿਰ ਲੈਣਾ ਸੀ, ਖਾ ਪੀ ਲੈਣਾ ਸੀਗਾ ਤੇ ਸਾਡੇ ਵਰਗਿਆਂ ਸੁੱਕੇ ਰਗੜੇ ਜਾਣਾ ਸੀ ਵਿੱਚ। ਪਰ ਰੱਬ ਸਾਰਿਆਂ ਦਾ ਭਲਾ ਕਰਦਾ ਵਾ, ਜੇ ਅਸੀਂ ਕਿਸੇ ਦਾ ਮਾੜਾ ਨਹੀਂ ਨਾ ਕਰਦੇ ਤੇ ਰੱਬ ਤੇ ਵੇਂਹਦਾ ਹੀ ਆ ਨਾ ਪੁੱਤ। ਮੈਨੂੰ ਪੂਰਾ ਯਕੀਨ ਆਪਣੇ ਰੱਬ ਤੇ। ਵੇਖੀ ਜਾਈਂ, ਮਾਲਕ ਨੇ ਸਾਡੇ ਦਿਨ ਕਿੱਡੇ ਵਧੀਆ ਕਰ ਦੇਣੇ ਆ। ਹੁਣ ਵੇਖਾਂ ਤੇਰੀ ਤਨਖਾਹ ਵਧ ਗਈ ਆ, ਹੈਂ, ਹੁਣ ਸਨੀ ਦਾ ਵੀ ਕੰਮ ਬਣ ਜਾਣਾ ਵਾ, ਆਪੇ ਬਾਬੇ ਨੇ ਸਾਡੀ ਸੁਣ ਹੀ ਲੈਣੀ ਆ।
ਆਹੋ ਮੰਮੀ, ਤਾਂ ਹੀ ਤੁਹਾਨੂੰ ਕਹੀਦਾ ਨਾ ਵੀ ਕੋਈ ਟੈਨਸ਼ਨ ਨਾ ਲਿਆ ਕਰੋ।
ਪੁੱਤ, ਟੈਨਸ਼ਨ ਕਾਹਦੀ ਆ, ਸਕੂਨ ਦੀ ਰੋਟੀ ਖਾਣ ਡਏ ਆ, ਠੀਕ ਆ ਨਾ ਪੁੱਤ? ਹੁਣ ਰਾਤ ਆਪਾਂ ਸੌਂਨੇ ਆ, ਸਕੂਨ ਦੀ ਨੀਂਦ ਸੌਂਨੇ ਆ, ਕਿਤੇ ਫਿਕਰ ਤੇ ਨਹੀਂ ਹੁੰਦਾ ਅਸੀਂ ਕਿਸੇ ਦਾ ਉਧਾਰ ਦੇਣਾ ਵਾ, ਠੀਕ ਆ ਨਾ? ਕੋਈ ਟੈਨਸ਼ਨ ਨਹੀਂ ਹੈਗੀ ਮਨ ਦੇ ਉੱਤੇ।
ਆਹੋ, ਪਰ ਮੰਮੀ ਇਹ ਤਾਂ ਸਹੀ ਆ ਵੈਸੇ।
ਸਹੀ ਗੱਲ ਆ ਪੁੱਤ, ਪਤਾ ਨਹੀਂ ਏਡਾ ਤਗੜਾ ਬੋਝ ਲੈ ਕੇ ਕਿੱਦਾਂ ਜੀਂਦੇ ਆ ਲੋਕ, ਹੈਂ? ਤੇਰੀ ਤਾਈ ਨੇ ਵੀ ਨੀ ਮਾਸਾ ਅਕਲ ਕੀਤੀ ਵੀ ਮੈਂ ਹੀ ਆਪਣੇ ਬੰਦੇ ਨੂੰ ਕਹਿ ਦਾਂ ਵੀ ਆਹ ਕੰਮ ਮਾੜਾ ਵੇ, ਨਾ ਕਰ। ਹੁਣ ਵੇਖ ਲੈ ਪਿੰਦਰ ਦੇ ਰਾਵਾਂ
ਗਾੜੀ। ਅਕਲ ਦੇਣੀ ਸੀਗੀ, ਉਹ ਤੇ ਆਪ ਮੌਜਾਂ ਕਰਦੀ ਸੀਗੀ, ਕਦੀ ਇਹ ਵੰਨ ਸਵੰਨਾ ਪਾ ਲਾ ਤੇ ਕਦੀ ਖਾ ਲਾ।
ਪੁੱਤ ਮੌਜਾਂ ਕਰ ਲਈਆਂ, ਹੁਣ ਭੁਗਤਣਾ ਕਿਹਨੂੰ ਪੈਣਾ? ਪਿੰਦਰ ਵਿਚਾਰੇ ਨੂੰ। ਉਹਦੇ ਰਾਵਾਂ ਗਾੜੀ ਕੰਡੇ ਖਿਲਾਰਤੇ ਨਾ, ਹੁਣ ਉਹਨੂੰ ਪਤਾ ਲੱਗਣਾ ਮੈਂ ਆਪਣੀ ਜ਼ਿੰਦਗੀ ਕਿੱਦਾਂ ਜੀਣੀ ਆ। ਹੁਣ ਤੇ ਮੈਨੂੰ ਮੁੰਡੇ ਦਾ ਫਿਕਰ ਪਿਆ ਵਾ, ਕਿਤੇ ਗਲਤ ਕਦਮ ਨਾ ਚੁੱਕ ਲੇ ਕੋਈ। ਹੁਣ ਨੂੰਹ ਨੂੰ ਵੀ ਲੈ ਗਏ ਆ ਤੇ ਮੁੰਡੇ ਵਾਸਤੇ ਤੇ ਬਿਪਤਾ ਬਣ ਗਈ ਆ ਨਾ, ਉਹਦਾ ਤਾਂ ਵਸਿਆ ਵਸਾਇਆ ਘਰ ਉੱਜੜ ਗਿਆ। ਤੇ ਤੇਰੀ ਤਾਈ ਨੂੰ ਕੀ, ਸਾਰੀ ਉਮਰ ਐਸ਼ ਕਰ ਛੱਡੀ।
ਉਹਨਾਂ ਨੂੰ ਮੰਮੀ ਜਿਹੜੀ ਇੰਨਾ ਚਿਰ ਨਹੀਂ ਲੱਗੀ, ਉਹਨਾਂ ਹੁਣ ਕਾਹਦੀ ਲੱਗਣੀ?
ਲੱਗਣੀ ਲੁੱਗਣੀ ਤੇ ਪੁੱਤ ਹੈ ਨੀ ਗੀ, ਇਹੋ ਜਿਹੀ ਨੂੰ ਲੱਗਦੀ ਨੀ ਗੀ ਹੁੰਦੀ।
ਚੰਗੀ ਹੁੰਦੀ ਤੇ ਘਰ ਸਾਂਭ ਲੈਂਦੀ।
ਸਹੀ ਗੱਲ ਆ ਪੁੱਤ, ਉਹੋ ਤੇ ਗੱਲ ਵਾ। ਹੁਣ ਮੈਂ ਵੀ ਨਹੀਂ ਜਾਂਦੀ, ਮੈਂ ਕਿਹਾ ਜੇ ਗਈ ਤੇ ਕਹਿਣਾ ਤਮਾਸ਼ਾ ਵੇਖਣ ਆਉਂਦੀ ਆ। ਸਾਨੂੰ ਕੀ ਲੋੜ ਪਈ ਪੁੱਤ ਜਾਣ ਦੀ?
ਰਹਿਣ ਦੋ ਮੰਮੀ।
ਠੀਕ ਆ ਨਾ?
ਇਹਨੇ ਤਾਈ ਨੇ ਗੱਲਾਂ ਕਰਨ ਲੱਗਿਆ ਫੇਰ ਨਹੀਂ ਵੇਖਣਾ ਤੁਹਾਨੂੰ।
ਨਹੀਂ ਨਹੀਂ, ਮੈਂ ਨੀ ਗਾ ਜਾਣਾ। ਚੱਲ ਆ ਜਾ ਪੁੱਤ, ਚਾਹ ਬਣਾਈ ਆ ਨਾ, ਪੀ ਲਾ ਆਣ ਕੇ।
ਨਵ, ਕੀ ਗੱਲ ਹੋਈ? ਰੋਣ ਕਾਹਤੋਂ ਡਈ ਆ?
ਭਾਬੀ ਜੀ।
ਹਾਏ, ਨਾ ਰੋ ਮੇਰੀ ਭੈਣ, ਕੀ ਹੋਇਆ ਦੱਸ, ਕਿਉਂ ਰੋਣ ਡਈ ਆ? ਮੇਰੀ ਗੱਲ ਸੁਣ, ਐਵੇਂ ਆਪਣਾ ਮਨ ਨਾ ਖਰਾਬ ਕਰ, ਰੋਣ ਨਾਲ ਕੁਛ ਨਹੀਂ ਹੋ ਜਾਣਾ, ਠੀਕ ਹੋ ਜਾਣਾ ਸਾਰਾ ਕੁਛ।
ਕੁਝ ਠੀਕ ਨਹੀਂ ਹੋਣਾ। ਤੁਸੀਂ ਮਸਾਂ ਆਪਣੇ ਸਿਰ ਤੋਂ ਮੇਰਾ ਭਾਰ ਲਾਹਿਆ ਈ, ਮੈਂ ਫੇਰ ਤੁਹਾਡੇ ਤੇ ਬੋਝ ਬਣ ਕੇ ਆ ਕੇ ਬਹਿ ਗਈ ਇੱਥੇ।
ਨਵ, ਆਹ ਗੱਲ ਨਾ ਕਹਿ, ਤੂੰ ਮੇਰੀ ਨਨਾਣ ਬਾਅਦ ਚੋਂ ਆ ਤੇ ਭੈਣ ਤੂੰ ਮੇਰੀ ਪਹਿਲਾਂ ਵਾ। ਕੋਈ ਭਾਰ ਨਹੀਂ ਆ ਤੂੰ ਸਾਡੇ ਸਿਰ, ਕਿਉਂ ਇਹ ਤੇਰਾ ਘਰ ਆ, ਜਦੋਂ ਮਰਜ਼ੀ ਤੂੰ ਆ ਜਾ ਸਕਣੀ ਹੈ ਇੱਥੇ, ਕੁਛ ਨਹੀਂ ਹੋ ਗਿਆ।
ਚਲੋ ਤੁਸੀਂ ਤੇ ਭਾਵੇਂ ਕੁਝ ਨਹੀਂ ਵੀ ਕਹੋਗੇ, ਪਰ ਜਿਹੜੀਆਂ ਲੋਕਾਂ ਨੇ ਗੱਲਾਂ ਕਰਨੀਆਂ ਵਾ, ਉਹਨਾਂ ਨੇ ਤੇ ਮੇਰਾ ਹੀ ਕਸੂਰ ਕੱਢਣਾ ਵਾ ਨਾ।
ਆਪਾਂ ਨਾ ਲੋਕਾਂ ਦੀ ਟੈਨਸ਼ਨ ਲਈਏ ਨਾ, ਫੇਰ ਨਹੀਂ ਜ਼ਿੰਦਗੀ ਜੀ ਸਕਦੇ। ਤੇ ਤੂੰ ਲੋਕਾਂ ਦੀ ਨਾ ਪਰਵਾਹ ਕਰ, ਜਦੋਂ ਤੇਰੇ ਭਰਾ ਭਾਬੀ ਤੇਰੇ ਨਾਲ ਆ, ਫੇਰ ਤੈਨੂੰ ਟੈਨਸ਼ਨ ਲੈਣ ਦੀ ਕੀ ਲੋੜ ਵਾ? ਤੂੰ ਚੁੱਪ ਕਰ ਬਸ, ਪਹਿਲਾਂ ਚੁੱਪ ਕਰ, ਫੇਰ ਗੱਲ ਕਰੀਂ। ਚੱਲ ਚੁੱਪ ਕਰ। ਨਵ, ਐਦਾਂ ਨਾ ਤੂੰ ਮਨ ਖਰਾਬ ਕਰ, ਤੇਰੇ ਵੱਲ ਵੇਖ ਕੇ ਫਿਰ ਸਾਨੂੰ ਵੀ ਹੋਰ ਤਰ੍ਹਾਂ ਹੁੰਦਾ, ਤੇ ਤੇਰਾ ਵੀਰ ਵੀ ਫਿਰ ਵੇਖੂਗਾ ਤੇ ਉਹਦੇ ਮਨ ਤੇ ਕੀ ਬੀਤੇਗੀ। ਤੂੰ ਚੁੱਪ ਕਰ ਜਾ, ਆਪਣੇ ਵੀਰ ਸਾਹਮਣੇ ਨਹੀਂ ਤੂੰ ਏਦਾਂ ਕਰਨਾ ਹੈ, ਚੁੱਪ ਕਰ।
ਇਹੋ ਚੀਜ਼ ਤੇ ਭਾਬੀ ਜੀ ਮੈਂ ਸੋਚਣ ਡਈ ਆ ਕਿ ਵੀਰ ਜੀ ਕੀ ਸੋਚਦੇ ਹੋਣਗੇ।
ਓਹੋ, ਵੀਰ ਜੀ ਕੁਛ ਨਹੀਂ ਸੋਚਦੇ, ਜੇ ਤੂੰ ਉਹਨਾਂ ਸਾਹਮਣੇ ਰੋਈ ਨਾ, ਫੇਰ ਕੁਛ ਨਾ ਕੁਛ ਸੋਚਣਾ ਵਾ ਉਹਨਾਂ ਨੇ। ਤੂੰ ਚੁੱਪ ਕਰ ਜਾ ਬਸ।
ਪਰ ਮੈਂ ਨਾ ਬੜੀ ਵੱਡੀ ਗਲਤੀ ਕਰ ਲਈ ਤੁਹਾਨੂੰ ਫੋਨ ਕਰਕੇ। ਮੈਨੂੰ ਨਾ ਤੁਹਾਨੂੰ ਫੋਨ ਨਹੀਂ ਕਰਨਾ ਚਾਹੀਦਾ। ਉਸ ਟਾਈਮ ਨਾ ਮੈਂ ਇੰਨੀ ਗੁੱਸੇ 'ਚ ਹਾਂ, ਮੈਨੂੰ ਸਮਝ ਹੀ ਨਹੀਂ ਲੱਗੀ ਮੈਂ ਕੀ ਕਰਤਾ ਵਾਂ। ਤੇ ਹੁਣ ਮੈਨੂੰ ਬੜਾ ਪਛਤਾਵਾ ਹੋਣ ਡਿਆ ਉਹ ਗੱਲ ਦੇ ਉੱਤੇ।
ਨਵ, ਮੇਰੀ ਗੱਲ ਸੁਣ, ਫੋਨ ਕਰਕੇ ਨਾ ਤੂੰ ਚੰਗਾ ਕੀਤਾ ਵਾ, ਤੇ ਬਾਅਦ ਵਿੱਚ ਕੋਈ ਤੂੰ ਇਹੋ ਜਿਹਾ ਸਟੈਪ ਚੁੱਕ ਲੈਂਦੀ ਤੇ ਫੇਰ ਅਸੀਂ ਕਿੱਥੇ ਜਾਣਾ ਸੀ? ਕੋਈ ਗੱਲ ਨਹੀਂ, ਜੋ ਵੀ ਹੁੰਦਾ ਨਾ ਚੰਗੇ ਵਾਸਤੇ ਹੀ ਹੁੰਦਾ ਵਾ, ਆਪੇ ਸਭ ਕੁਝ ਠੀਕ ਹੋ ਜਾਣਾ ਵਾ। ਨਾਲੇ ਜਿੱਦਾਂ ਤੂੰ ਕਹੇਂਗੀ ਅਸੀਂ ਓਦਾਂ ਹੀ ਕਰਨਾ ਏ, ਆਪਣੇ ਕੋਲੋਂ ਥੋੜੀ ਕੁਛ ਕਰ ਲੈਣਾ ਵਾ, ਜੋ ਤੂੰ ਚਾਹੇਂਗੀ ਉਹੀ ਹੋਏਗਾ, ਠੀਕ ਆ?
ਮੈਨੂੰ ਨਹੀਂ ਲੱਗਦਾ ਹੁਣ ਕੁਝ ਸਹੀ ਹੋਊਗਾ, ਸਭ ਕੁਝ ਤੇ ਉੱਜੜ ਗਿਆ ਵਾ, ਹੁਣ ਕੀ ਸਹੀ ਹੋਣਾ ਵਾ?
ਨਵ, ਮੇਰੀ ਗੱਲ ਸੁਣ, ਕੁਝ ਨਹੀਂ ਉਜੜਿਆ। ਜੇ ਤੇ ਦਿਨ ਚੰਗੇ ਹੁੰਦੇ, ਮਾੜੇ ਵੀ ਆਉਂਦੇ ਆ। ਸਾਰਾ ਕੁਝ ਸਹੀ ਹੋ ਜਾਣਾ ਵਾ, ਕੋਈ ਗੱਲ ਨਹੀਂ, ਟਾਈਮ ਲੱਗਦਾ ਹੁੰਦਾ ਵਾ। ਹੌਲੀ ਹੌਲੀ ਤੂੰ ਕੋਈ ਨਹੀਂ, ਟੈਨਸ਼ਨ ਨਾ ਲੈ, ਬਸ ਠੀਕ ਹੋ ਜਾਣਾ ਸਾਰਾ ਕੁਝ।
ਚੰਗਾ ਕੀ ਹੋਣਾ ਵਾ? ਉਹਨਾਂ ਦੇ ਹੱਥੋਂ ਤਾਂ ਸਭ ਕੁਝ ਹੁਣ ਨਿਕਲ ਗਿਆ ਵਾ। ਉਹਨਾਂ ਕੋਲ ਕੀ ਹੈ? ਤੇ ਮੈਂ ਇੱਥੇ ਆਣ ਕੇ ਬਹਿ ਗਈ ਆ। ਕੁਝ ਨਹੀਂ ਹੁਣ ਹੋ ਸਕਦਾ।
ਨਾ, ਮੇਰੀ ਗੱਲ ਸੁਣ, ਤੂੰ ਜ਼ਿਆਦਾ ਨਾ ਸੋਚ। ਸੋਚ ਸੋਚ ਕੇ ਤੇ ਤੂੰ ਬਿਮਾਰ ਹੋ ਜਾਣਾ ਈ ਓ। ਤੇ ਤੂੰ ਚੁੱਪ ਕਰ, ਜੋ ਹੋਣਾ ਵਾ ਵਧੀਆ ਹੀ ਹੋ ਜਾਣਾ, ਚੁੱਪ ਕਰ ਜਾ ਬਸ। ਤੇ ਉੱਠ, ਮੂੰਹ ਹੱਥ ਧੋ ਤੇ ਰੋਟੀ ਖਾ ਉੱਠ ਕੇ। ਚੱਲ ਉੱਠ, ਮੈਂ ਤੈਨੂੰ
ਮੇਰਾ ਨਹੀਂ ਦਿਲ ਕਰਨ ਡਿਆ ਰੋਟੀ ਖਾਣ ਨੂੰ।
ਕਿਉਂ ਨਹੀਂ ਜੀ ਕਰਨ ਡਿਆ ਤੇਰਾ? ਰੋਟੀ ਖਾਣੀ ਆ ਤੂੰ, ਮੈਂ ਲੈ ਕੇ ਆਉਣੀ ਆ, ਚੁੱਪ ਕਰ ਜਾ ਬਸ ਤੂੰ। ਚੱਲ ਮੂੰਹ ਧੋ, ਉੱਠ ਕੇ ਆ ਜਾ, ਉੱਠ ਮੇਰੀ ਭੈਣ।
ਚੱਲ ਛੇਤੀ ਛੇਤੀ ਨਾ ਕੰਮ ਨਿਬੇੜ ਲੈਣੀ ਆ ਤੇ ਫੇਰ ਨਾ ਮੰਮੀ ਨਾਲ ਸਲਾਹ ਕਰਨੀ ਆ ਕਿ ਤਨਖਾਹ ਤੇ ਵਧੀ ਆ ਮੇਰੀ, ਤੇ ਮੈਂ ਅੱਗੇ ਵੀ ਕਹਿੰਦੀ ਆ ਕਿ ਸੂਟ ਬਣਾ ਕੇ ਦੇਣੇ ਆ ਮੰਮੀ ਨੂੰ। ਤੇ ਮੰਮੀ ਨੂੰ ਕਹਿੰਦੀ ਕਿ ਸੂਟ ਬਣਾ ਲਿਆਉਂਦੇ ਆ, ਸਵੇਰੇ ਜਾ ਕੇ ਸ਼ਾਪਿੰਗ ਕਰਕੇ ਆਉਂਦੇ ਆ। ਵਧੀਆ ਜਿਹਾ ਸੂਟ ਲੈ ਕੇ ਦਿੰਦੀ ਮੰਮੀ ਨੂੰ ਵੀ। ਹੁਣ ਮੰਮੀ ਨਾਲ ਗੱਲ ਕਰਕੇ ਆਵਾਂ ਪਹਿਲਾਂ। ਮੰਮੀ, ਕੀ ਕਰਨ ਡਏ ਜੇ?
ਕੁਛ ਨਹੀਂ ਪੁੱਤ, ਆ ਟੀ-ਸ਼ਰਟਾਂ ਜੇ ਜੋੜਨ ਵਾਲੀਆਂ ਸੀ ਦੋ ਕੁ, ਤੇ ਮੈਂ ਕਿਹਾ ਚੱਲ ਜੋੜ ਕੇ ਤੇ ਰੱਖ ਦਿੰਨੀ ਆ।
ਠੀਕ ਆ। ਤੇ ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਗੱਲ ਕਰਨੀ ਪੁੱਤ, ਇੱਕ ਕਾਹਨੂੰ ਕਰਨੀ ਆ? ਦੋ ਗੱਲਾਂ ਕਰ ਤੇ ਚਾਰ ਕਰ।
ਮੈਂ ਤੇ ਭਾਂਡੇ ਵਿੱਚ ਛੱਡ ਆਈ, ਮੈਂ ਮੁੜ ਕੇ ਫੇਰ ਚੇਤਾ ਭੁੱਲ ਜਾਣਾ।
ਹਾਏ ਹਾਏ, ਕਿਹੜੀ ਏਡੀ ਜ਼ਰੂਰੀ ਗੱਲ ਵਾ ਜਿਹੜੀ ਭਾਂਡੇ ਵਿੱਚ ਛੱਡ ਆਈ ਆ ਤੂੰ?
ਮੈਂ ਕਿਹਾ ਵੀ ਹੁਣ ਤਨਖਾਹ ਵੱਧ ਗਈ ਹੈ ਮੇਰੀ।
ਅੱਛਾ।
ਤੇ ਸਵੇਰੇ ਸ਼ਾਪਿੰਗ ਕਰਨ ਚੱਲੀਏ, ਨਾਲੇ ਤੁਹਾਨੂੰ ਸੋਹਣਾ ਜਿਹਾ ਸੂਟ ਲੈ ਕੇ ਦਿੰਨੀ ਆ।
ਹੈ ਸ਼ਦੈਣ, ਰਹਿਣ ਦੇ, ਪੈਸੇ ਜੋੜਿਆ ਕਰ, ਕਿਤੇ ਕੰਮ ਆਉਣਗੇ।
ਕੋਈ ਨਹੀਂ ਮੰਮੀ, ਜੋੜੀ ਜਾਂਦੇ ਆ, ਅਸੀਂ ਕਿਹੜਾ ਸਾਰੇ ਖਰਚ ਲੈਨੇ ਆ। ਹੁਣ ਵਿੱਚ ਥੋੜਾ ਬਹੁਤਾ ਤੇ ਖਰਚਾ ਕਰਨਾ ਹੀ ਚਾਹੀਦਾ ਨਾ।
ਚੱਲ ਕੋਈ ਨਹੀਂ ਪੁੱਤ, ਮੇਰੇ ਸੂਟਾਂ ਨੂੰ ਕੀ ਹੋਇਆ ਵਾ? ਬਥੇਰੇ ਸੂਟ ਆ ਹੁਣ। ਹੁਣ ਤੂੰ ਬਣਾ ਕੇ ਦਿੰਦੀ ਰਹਿਨੀ ਆ ਮੈਨੂੰ, ਹੁਣ ਤੇ ਵਾਧੂ ਸੂਟ ਮੇਰੇ ਕੋਲ।
ਚੱਲ ਕੋਈ ਨਹੀਂ ਮੰਮੀ, ਕੱਲ ਲੈ ਕੇ ਆਉਣੀ ਆ ਸੂਟ। ਹੁਣ ਤੇ ਕਿੰਨਾ ਚਿਰ ਹੋ ਗਿਆ ਲੈਣ ਹੀ ਨਹੀਂ ਗਏ ਆਪਾਂ।
ਚੱਲ ਕੋਈ ਨਹੀਂ ਪੁੱਤ, ਜੇ ਤੇਰਾ ਜੀ ਕਰਦਾ ਵਾ ਨਾ, ਚੱਲੂੰਗੀ ਤੇਰੇ ਨਾਲ ਮੈਂ। ਤੂੰ ਵੀ ਲੈ ਆਈਂ ਤੇ ਮੈਂ ਵੀ ਇੱਕ ਲੈ ਲੂੰਗੀ।
ਆਹੋ, ਨਾਲੇ ਘਰ ਦਾ ਥੋੜਾ ਬਹੁਤਾ ਸਮਾਨ ਲੈ ਆਵਾਂਗੇ।
ਪੁੱਤ, ਬੜੀਆਂ ਗੱਲਾਂ ਸੁਣੀਆਂ ਤੇਰੀ ਤਾਈ ਕੋਲੋਂ ਸੂਟਾਂ ਕਰਕੇ। ਜੇ ਕਿਤੇ ਮੈਂ ਕੱਪੜਾ ਮੰਗਣ ਚੱਲ ਜਾਣਾ, ਮੈਨੂੰ ਬੱਤੀ ਬੱਤੀ ਗੱਲਾਂ ਸੁਣਾਉਣੀਆਂ ਉਹਨੇ। ਵੇਖ ਲਾ, ਰੱਬ ਸੁਣ ਹੀ ਲੈਂਦਾ ਨਾ ਸਾਰਿਆਂ ਦੀ।
ਚੱਲ ਮੰਮੀ, ਹੁਣ ਇਦਾਂ ਦੀਆਂ ਗੱਲਾਂ ਨਾ ਕਰੋ, ਰੱਬ ਨੇ ਸਾਡੇ ਦਿਨ ਮੋੜ ਹੀ ਦਿੱਤੇ ਆ ਨਾ।
ਹਾਂ, ਸਹੀ ਗੱਲ ਆ। ਜਿੱਥੇ ਘਰ ਕਰਮਾਂ ਵਾਲੀਆਂ ਨੌਵਾਂ ਹੋਣ ਨਾ, ਉਹ ਘਰ ਤਰ ਜਾਂਦੇ ਆ ਪੁੱਤ। ਹੈਂ? ਤੇ ਏਦਾਂ ਕਰ, ਕੋਈ ਗੱਲ ਨਹੀਂ, ਫਿਰ ਸਵੇਰੇ ਟਾਈਮ ਨਾਲ ਉੱਠ ਕੇ ਨਾ, ਟਾਈਮ ਨਾਲ ਸਾਰੇ ਕੰਮ ਨਿਬੇੜ ਲਾਂਗੇ।
ਉਹ ਸੁੱਖ ਤੇ ਕਰ ਲਾਂਗੇ ਕੰਮ।
ਆਹੋ।
ਨਾਲੇ ਕੱਲ ਛੁੱਟੀ ਆ ਮੈਨੂੰ ਤੇ ਫਿਰ ਕਰਕੇ ਆਵਾਂਗੇ।
ਆਹੋ, ਤੇ ਮੈਂ ਤੇਰੇ ਡੈਡੀ ਨੂੰ ਦੱਸ ਦੂੰਗੀ, ਪਾਪਾ ਜਾਣਾ ਦੋਵਾਂ ਜਣੀਆਂ ਨੇ।
ਆਹੋ, ਦੱਸ ਦਿਓ ਕਿ ਰੋਟੀ ਰਾਟੀ ਬਣਾ ਜਾਂਗੇ।
ਆਹੋ, ਚੱਲ ਕੋਈ ਗੱਲ ਨਹੀਂ। ਹੈਂ?
ਮੈਂ ਤਾਂ ਗੱਲ ਕਰਕੇ ਨਹੀਂ, ਉਹ ਦੋ ਕੁ ਭਾਂਡੇ ਰਹਿ ਗਏ ਸੀ ਬਸ।
ਕਰ ਲਿਆ ਕੰਮ ਕਿ ਨਹੀਂ ਰਹਿ ਗਿਆ ਵਾ?
ਮੈਂ ਚੱਲ ਪਹਿਲਾਂ ਗੱਲ ਕਰ ਆਵਾਂ।
ਜਾ, ਮਾਂਜ ਲਾ ਜਾ ਕੇ।